ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਦੀ ਆਪਾਂ ਵੀਡੀਓ ਬਲੌਗ ਸਟਾਰਟ ਕਰਦੇ ਹਾਂ ਕੱਪੜੇ ਧੋਣ ਤੋਂ। ਤੇ ਸਭ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ ਜੀ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਇਹ ਵੀਡੀਓ ਦਾ ਟ੍ਰਿਕ ਇਹ ਹੈ ਜੀ ਵੀ ਆ ਕੱਪੜੇ ਤਾਂ ਆਪਾਂ ਸਾਰੇ ਜਣੇ ਵਾਸ਼ ਕਰਦੇ ਆ ਹਨਾ, ਮਸ਼ੀਨ 'ਚ ਪਾਉਣੇ ਆ, ਪਰ ਜੇ ਮੈਲੇ ਤੋਂ ਮੈਲਾ ਕੱਪੜਾ ਵੀ ਧੋਣਾ ਤਾਂ ਆਪਾਂ ਕਿਸ ਤਰ੍ਹਾਂ ਧੋ ਸਕਦੇ ਆ। ਤੇ ਬਹੁਤ ਸਿੰਪਲ ਤੇ ਸੌਖਾ ਈਜੀ ਤਰੀਕਾ ਜੀ ਕੱਪੜੇ ਧੋਣ ਦਾ। ਜਿਵੇਂ ਆਪਾਂ ਆਮ ਸਰਫ ਪਾਉਣੇ ਆ ਹਨਾ, ਉਹਦੇ ਵਿੱਚ ਨਾ ਤੁਸੀਂ ਕੱਪੜੇ ਧੋਣ ਲੱਗਿਆਂ ਜਿਹੜੇ ਆਪਾਂ ਆਮ ਹੀ ਹੁੰਦੇ ਵੀ ਪਹਿਲਾਂ ਆਪਾਂ ਘੱਟ ਮੈਲ ਵਾਲੇ ਕੱਪੜੇ ਧੋ ਲੈਂਦੇ ਆ, ਉਦੋਂ ਬਾਅਦ 'ਚ ਮੈਲ ਵਾਲੇ ਕੱਪੜੇ ਧੋਂਦੇ ਆ। ਤੇ ਤੁਸੀਂ ਨਾ ਇਹਦੇ ਵਿੱਚ ਕੋਈ ਖਾਸ ਹੋਰ ਟ੍ਰਿਕ ਨਹੀਂ ਗੀ ਜੀ, ਮੇਨ ਟ੍ਰਿਕ ਇਹੀ ਆ ਵੀ ਇਹਦੇ ਵਿੱਚ ਤੁਸੀਂ ਕੋਈ ਵੀ ਸ਼ੈਂਪੂ ਲੈ ਲਓ ਕਿਸੇ ਵੀ ਤਰ੍ਹਾਂ ਦਾ, ਵੀ ਜੇ ਤੁਹਾਡੇ ਕੋਲ ਐਕਸਪਾਇਰ ਹੋਇਆ ਉਹ ਲੈ ਲਓ, ਜੇ ਤੁਹਾਡੇ ਕੋਲੇ ਮਤਲਬ ਕਿ ਵੀ ਊਂ ਹੈਗਾ ਉਹ ਲੈ ਲਓ। ਤੇ ਇਹ ਆਪਾਂ ਹੁਣ ਸਰਫ ਪਾਤੀ ਹੈ ਤੇ ਇਹ ਆਪਣੇ ਕੋਲੇ ਕਲੀਨਿਕ ਪਲੱਸ ਦੀ ਸ਼ੈਂਪੂ ਦੀ ਪੁੜੀ ਆ। ਜੇ ਤੁਹਾਡੇ ਕੋਲੇ ਬੋਤਲ ਕਈ ਵਾਰ ਆਪਣੇ ਕੋਲੇ ਐਕਸਪਾਇਰ ਪਈ ਹੋਈ ਹੁੰਦੀ ਆ, ਤੁਸੀਂ ਉਹ ਵੀ ਲੈ ਸਕਦੇ ਆ। ਤੁਸੀਂ ਜਿੰਨੇ ਮਰਜ਼ੀ ਕੱਪੜੇ ਧੋਣੇ ਆ ਜੀ, ਇੱਕ ਵਾਰ ਜਦੋਂ ਆਏ ਤੁਸੀਂ ਟੱਬ ਭਰ ਲਿਆ ਮਸ਼ੀਨ ਦਾ ਹਨਾ ਵਾਸ਼ ਕਰਨ ਲਈ ਕੱਪੜੇ, ਤਾਂ ਤੁਸੀਂ ਉਹਦੇ ਵਿੱਚ ਨਾ ਇੱਕ ਪੁੜੀ ਸ਼ੈਂਪੂ ਦੀ ਪਾ ਦਿਓ। ਇਹਦੇ ਨਾਲ ਪਤਾ ਕੀ ਹੋਊਗਾ, ਇੱਕ ਪੁੜੀ ਸ਼ੈਂਪੂ ਦੀ ਪਾਉਣ ਨਾਲ ਤੇ ਤੁਹਾਡੇ ਕੱਪੜੇ ਜਿਹੜੇ ਆ ਉਹ ਬਹੁਤ ਸੋਹਣੇ ਨਿਖਰਨਗੇ। ਤੇ ਉਹਦੇ ਵਾਸਤੇ ਜੀ ਆਪਾਂ ਪਹਿਲਾਂ ਘੱਟ ਮੈਲ ਵਾਲੇ ਕੱਪੜੇ ਇਹ 'ਚ ਪਾ ਦਿੰਨੇ ਆ ਮਸ਼ੀਨ ਦੇ ਵਿੱਚ, ਤੇ ਨਾਲੇ ਇਹ ਖੁਰ ਜੂਗੀ ਸਰਫ ਨਾਲੇ ਸ਼ੈਂਪੂ, ਇਹ ਬਹੁਤ ਸੋਹਣੇ ਕੱਪੜੇ ਤੁਹਾਡੇ ਨਿਖਰਨਗੇ ਜੀ ਮਸ਼ੀਨ 'ਚ ਪਾਏ। ਹੁਣ ਆਪਾਂ ਘੱਟ ਮੈਲ ਵਾਲੇ ਪਹਿਲਾਂ ਕੱਪੜੇ ਪਾ ਦਈਏ, ਫਿਰ ਉਦੋਂ ਬਾਅਦ 'ਚ ਵੀ ਮੇਰੇ ਕੋਲ ਕਾਫੀ ਨਾ ਪਰਦੇ ਤੋਂ ਕੰਮ ਲਿਆ ਵੀ ਕਾਫੀ ਗੰਦੀ ਚਾਦਰ ਹੋਈ ਵੀ ਆ, ਚਾਦਰ ਸੀ ਇਹ ਜਾਲੀ ਮੂਹਰੇ ਪਾਈ ਵੀ ਸੀ ਆਪਣੇ ਰਸੋਈ ਦੇ। ਤੇ ਇਹ ਆਪਾਂ ਤੁਹਾਨੂੰ ਧੋ ਕੇ ਦਿਖਾਵਾਂਗੇ ਵੀ ਇਹਦੇ ਵਿੱਚ ਵੀ ਬਿਨਾਂ ਹੱਥ ਲਾਇਆ ਹਨਾ ਇੱਕ ਸ਼ੈਂਪੂ ਦੀ ਪੁੜੀ ਦੇ ਨਾਲ ਆਪਣੀ ਚਾਦਰ ਕਿਵੇਂ ਨਿਖਰਦੀ ਆ। ਤੇ ਇੱਧਰ ਆਪਾਂ ਕੱਪੜੇ ਪਾ ਤੇ ਆਪਾਂ ਇਹਦੇ ਵਿੱਚ ਹੋਰ ਪਾ ਦਈਏ, ਕਿਉਂਕਿ ਨਵਾਂ ਸੂਟ ਆ, ਥੋੜ੍ਹੇ ਜਿਹੇ ਚਿੱਟੇ ਜਾਂ ਕੋਈ ਘੱਟ ਮੈਲ ਵਾਲੇ ਕੱਪੜੇ ਪਾ ਕੇ ਆਪਾਂ ਪਹਿਲਾਂ ਧੋ ਲੈਂਦੇ ਆ। ਵਿੱਚ ਬੱਚਿਆਂ ਦੇ ਕੱਪੜੇ ਆਪਾਂ ਉਹ ਪਾ ਦਿੰਨੇ ਆ ਹਨਾ। ਤੇ ਇਸ ਤਰ੍ਹਾਂ ਤੁਸੀਂ ਨਾ ਕੱਪੜੇ ਵਧੀਆ ਵਾਸ਼ ਕਰ ਸਕਦੇ ਆ ਇੱਕ ਸ਼ੈਂਪੂ ਦੀ ਪੁੜੀ ਨਾਲ। ਅੱਜ ਦੀ ਵੀਡੀਓ ਦਾ ਆਪਣਾ ਇਹੀ ਹੈਗਾ। ਤੇ ਦੂਜੀ ਮੇਨ ਗੱਲ ਹੈ ਜੀ, ਤੁਹਾਨੂੰ ਦੱਸਗੇ ਆ ਮੈਂ ਨਾ ਕੱਪੜੇ ਨਵੇਂ ਲਏ ਆ, ਆਹ ਕੱਪੜੇ, ਆਹ ਮੈਚਿੰਗ ਸਲਵਾਰ ਮੇਰੀ ਪਤਾ ਨਹੀਂ ਕਿੱਥੇ ਰਹਿ ਗਈ ਇਹਦੇ ਨਾਲ ਦੀ। ਤੇ ਆਹ ਆਲ ਓਵਰ ਸੂਟ ਆ, ਕਾਟਨ ਦੇ ਸੂਟ ਆ ਇਹ, ਬਾਹਲੇ ਮਹਿੰਗੇ ਨਹੀਂਗੇ ਵੈਸੇ ਸੂਟ ਇਹ, 400-500 ਦਾ ਹੀ ਸੂਟ ਆ, 450 ਦਾ, 400 ਦੇ ਸੂਟ ਆ ਆਹ, 400-400 ਦੇ ਸੂਟ ਹੀ ਆ ਇਹ। ਤੇ ਇਹ ਆਪਾਂ ਹਨਾ ਹਰ ਇੱਕ ਕੱਪੜਾ ਅੱਜ ਕੱਲ੍ਹ ਵਾਸ਼ ਹੁੰਦਾ ਵਾ, ਤੇ ਉਹਦੇ ਵਾਸਤੇ ਜੀ ਤੁਸੀਂ ਇਹ ਕੀ ਕਰਨਾ ਨਾ, ਇਹਨਾਂ ਨੂੰ ਆਈਂ ਤਹਿ ਲੱਗਿਆਂ ਲਗਾਇਆਂ ਹੀ ਕੱਪੜਿਆਂ ਨੂੰ ਤੇ ਆਈਂ ਡਬੋ ਦਿਓ ਜੀ, ਧੋ ਖਿਲਾਰ ਕੇ ਨਾ, ਤਹਿ ਖੋਲ੍ਹ ਕੇ ਨਾ ਧੋਵੋ। ਆਹ ਬਾਲਟੀ ਪਾਣੀ ਦੀ ਆਪਾਂ ਇਹਦੇ ਵਿੱਚ ਇਹ ਰੰਗ ਨਹੀਂ ਫੇਂਟ ਹੁੰਦੇ ਜੀ। ਜਿੱਥੋਂ ਅਸੀਂ ਕੱਪੜਾ ਲੈਂਦੇ ਉਹਨਾਂ ਦੀ ਗਾਰੰਟੀ ਹੁੰਦੀ ਆ ਵੀ ਆਪਣੇ ਕੱਪੜੇ ਦਾ ਰੰਗ ਨਾ ਫੇਂਟ ਨਾ ਹੋਊਗਾ ਕਦੇ ਵੀ। ਇਹ ਆਪਾਂ ਨੂੰ ਬੇਫਿਕਰੀ ਆ, ਭਾਵੇਂ ਉਹਨਾਂ ਤੋਂ ਸਸਤਾ ਸੂਟ ਲੈ ਲਓ, ਭਾਵੇਂ ਮਹਿੰਗਾ ਲੈ ਲਓ, ਉਹਨਾਂ ਦੇ ਕੱਪੜੇ ਦੀ ਇਹ ਗਾਰੰਟੀ, ਉਹ ਦੱਸ ਕੇ ਦਿੰਦੇ ਵੀ ਕੱਪੜੇ ਦਾ ਰੰਗ ਨਹੀਂ ਫੇਂਟ ਹੁੰਦਾ। ਇਸ ਤਰ੍ਹਾਂ ਨਾ ਤੁਸੀਂ ਆਈਂ ਡਬੋ ਦਿਓ ਇਹਨੂੰ ਤੁਸੀਂ ਅੱਧਾ ਘੰਟਾ, ਘੰਟਾ ਸਾਰਾ ਇਹ 'ਚ ਪਾਣੀ ਪਹਿਲਾਂ ਵੀ ਐਂ ਕਰ ਕਰਕੇ ਵਿੱਚ ਕੱਪੜੇ ਦੇ ਸਾਰਾ ਆ ਜਾਵੇ ਪਾਣੀ, ਤੇ ਐਵੇਂ ਕਰਕੇ ਡਬੋ ਦਿਓ ਜਿੰਨਾ ਚਿਰ ਡੁੱਬਣਾ। ਮੁੜ ਕੇ ਇਹਨਾਂ ਨੂੰ ਤੁਸੀਂ ਇਸੇ ਤਰ੍ਹਾਂ ਹੀ ਸੁੱਕਣੇ ਪਾਉਣਾ, ਨਿਚੋੜਨੇ ਨਹੀਂ, ਆਈਂ ਤਾਰ ਤੇ ਸੁੱਕਣੇ ਪਾਉਣੇ, ਇਹਨਾਂ ਮਸ਼ੀਨ ਦੇ ਵਿੱਚ ਪਾਉਣੇ ਆ। ਕਾਟਨ ਦਾ ਕੱਪੜਾ ਗਰਮੀ ਦਾ ਮਹੀਨਾ ਜੀ ਬਹੁਤ ਜਲਦੀ ਸੁੱਕ ਜਾਂਦੇ ਆ। ਤੇ ਤੁਸੀਂ ਫਿਰ ਆਈਂ ਤਹਿਆਂ ਲੱਗੀਆਂ ਇਹ ਹੱਥ ਨਾਲ ਥੋੜ੍ਹਾ ਜਿਹਾ ਪ੍ਰੈਸ ਕਰ ਲਓ ਇਹਨੂੰ। ਆਈਂ ਤਹਿਆਂ ਲੱਗਿਆ ਆਪਾਂ ਖੋਲ੍ਹ ਕੇ ਤਹਿ, ਜਿਵੇਂ ਆਪਾਂ ਨਵਾਂ ਸੂਟ ਬਿਨਾਂ ਧੋਤੇ ਤੋਂ ਕਟਿੰਗ ਕਰਦੇ ਆ, ਉਵੇਂ ਆਪਾਂ ਇਹਦੀ ਕਟਿੰਗ ਕਰ ਸਕਦੇ ਆ। ਇਹ ਸੌਖਾ ਤਰੀਕਾ ਜੀ ਮੇਨ ਵੀ। ਇੱਕ ਤਾਂ ਆਪਾਂ ਵੀ ਜਿੰਨਾ ਵੀ ਗੰਦਾ ਕੱਪੜਾ, ਜਿੰਨਾ ਵੀ ਮੈਲਾ ਕੱਪੜਾ, ਸ਼ੈਂਪੂ ਦੀ ਇੱਕ ਪੁੜੀ ਪਾਓ ਸਰਫ ਦੇ ਨਾਲ, ਤੁਹਾਡੇ ਕੱਪੜੇ ਬਹੁਤ ਸੋਹਣੇ ਨਿਖਰਨਗੇ ਬਿਨਾਂ ਹੱਥ ਲਾਇਆਂ ਹੀ, ਮਸ਼ੀਨ ਦੇ ਵਿੱਚ ਬਿਨਾਂ ਥਾਪੇ ਤੋਂ ਕੁੱਟਿਆਂ, ਬਿਨਾਂ ਤੱਤਾ ਪਾਣੀ ਪਾਇਆਂ, ਹਨਾ। ਗਰਮ ਪਾਣੀ 'ਚ ਆਪਾਂ ਕਈ ਵਾਰ ਡਬੋ ਕੇ ਰੱਖ ਦਿੰਨੇ ਆ। ਤੇ ਦੂਜਾ ਟ੍ਰਿਕ ਹੈ ਜੀ ਆਹ। ਆਹ ਵੇਖੋ ਤੁਹਾਡੇ ਸਾਹਮਣੇ, ਇਹਨਾਂ ਦਾ ਕੋਈ ਰੰਗ ਨਹੀਂ ਫੇਂਟ ਸ਼ੋਈ ਹੁੰਦੀ, ਕੁਛ ਤਾਂ ਵੈਸੇ ਹੀ ਇਹ ਲਾਈਟ ਕਲਰ ਆ। ਇਹਦੇ ਨਾਲ ਇਹੋ ਜਿਹੀ ਸਲਵਾਰ ਹੈ ਸਕਾਈ ਬਲੂ ਜੀ, ਤੇ ਉਹ ਵੀ ਆਪਾਂ ਲਿਆਉਣੇ ਚੱਕ ਕੇ, ਉੱਥੇ ਰਹਿ ਗਈ। ਇਹਨਾਂ ਨੂੰ ਤੁਸੀਂ ਆਈਂ ਡਬੋ ਦਿਓ ਤਹਿ ਲੱਗੀ ਲਗਾਈ ਆਏਂ, ਤੇ ਐਵੇਂ ਸੁੱਕਣੇ ਪਾ ਦਿਓ। ਬਹੁਤ ਸੋਹਣੇ ਕੱਪੜੇ ਤੁਹਾਡੇ ਇਹ, ਨਾ ਤੁਹਾਨੂੰ ਧੋ ਕੇ ਪ੍ਰੈਸ ਕਰਨ ਦੀ ਲੋੜ ਆ, ਹਨਾ। ਜਿਵੇਂ ਲਾਈਨਿੰਗ, ਆਪਾਂ ਲਾਈਨਿੰਗ ਵਾਲੇ ਸੂਟ ਬਣਾਉਣੇ ਆ, ਉਹਨਾਂ ਨੂੰ ਵੀ ਆਪਾਂ ਨਾ ਜੇ ਲਾਈਨਿੰਗ ਆਪਾਂ ਧੋਨੇ ਆ ਤੇ ਤੁਸੀਂ ਤਹਿ ਲੱਗੀ ਲਗਾਈ ਧੋ ਦਿਓ, ਤੁਹਾਡੇ ਕੱਪੜੇ ਖਰਾਬ ਨਹੀਂ ਹੋਣਗੇ। ਉਵੇਂ ਤੁਸੀਂ ਸੁੱਕਣੇ ਪਾ ਦਿਓ। ਤੇ ਜੇ ਮਸ਼ੀਨ 'ਚ ਪਾਉਣੇ ਤਾਂ ਥੋੜ੍ਹਾ ਜਿਹਾ ਜਾਣੀ ਕਿ ਉਹਨੂੰ ਇੱਕ ਦੋ ਦਵਾ ਲਓ ਸਟੀਮ ਜੀ, ਜਾਣੀ ਕਿ ਉਹਦੇ ਵਿੱਚ ਗੇੜਾ ਦਵਾ ਲਓ ਮਸ਼ੀਨ 'ਚ, ਪਰ ਨਹੀਂ ਲੋੜ। ਇਸੇ ਤਰ੍ਹਾਂ ਹੀ ਤੁਸੀਂ ਤਾਰ ਤੇ ਪਾ ਦਿਓ, ਤੁਹਾਡੇ ਕੱਪੜੇ ਐਂ ਵਧੀਆ ਤੁਸੀਂ ਕਟਾਈ ਕਰ ਸਕਦੇ ਆ, ਤੁਹਾਨੂੰ ਪ੍ਰੈਸ ਕਰਨ ਦੀ ਲੋੜ ਨਹੀਂ ਗੀ। ਠੀਕ ਹੈ ਜੀ, ਆਪਾਂ ਇਹਦੇ ਨਾਲ ਦਾ ਲੈ ਅੱਗੇ ਸਲਵਾਰ ਦਾ ਕੱਪੜਾ। ਉਹ ਜੀ ਜਿਹੜੇ ਆਪਣੇ ਕੱਪੜੇ ਪਾਣੀ 'ਚ ਅੱਧਾ ਘੰਟਾ ਆਪਾਂ ਰੱਖੀ ਰੱਖੇ, ਹੁਣ ਆਪਾਂ ਇੱਧਰ ਕੇਰਾਂ ਪਾਣੀ ਕੱਢ ਕੇ ਤੇ ਇਹਨੂੰ ਆਪਾਂ ਚਲਾ ਦਿੰਨੇ ਆ। ਜਿਹੜੇ ਆਪਾਂ ਅਣਸੀਤੇ ਕੱਪੜੇ ਨੀਗੇ, ਤੇ ਇਹ ਕੇਰਾਂ ਤਾਂ ਮਾੜੀ ਮੋਟੀ ਟਿਕ ਟਿਕ ਜੀ ਕਰੂਗੀ, ਫਿਰ ਚੱਲ ਪੂਗੀ ਮਸ਼ੀਨ, ਕਿਉਂਕਿ ਪਾਣੀ ਆਪਾਂ ਤਾਂ ਨਾਲ ਛੱਡਿਆ ਵੀ ਫਿਰ ਪਾਣੀ ਨਾਲ ਨਾ ਟਕ ਟਕ ਨਹੀਂ ਕਰਦੀ। ਜੇ ਆਪਾਂ ਬਿਨਾਂ ਪਾਣੀ ਤੋਂ ਉਵੇਂ ਰੱਖ ਦਿੰਦੇ, ਫਿਰ ਮਸ਼ੀਨ ਨੇ ਵੀ ਉਹ ਟਕ ਟਕ ਜੀ ਕਰਨਾ ਸੀ। ਤੇ ਇੱਧਰ ਆਪਣੇ ਨਵੇਂ ਕੱਪੜੇ ਕਰਕੇ ਤੇ ਸ਼ੈਂਪੂ ਪਾਉਣ ਦੇ ਇਹ ਫਾਇਦੇ, ਇੱਥੋਂ ਤੀਕ ਝੱਗ ਆ ਗਈ ਜੀ। ਹੁਣ ਜਦੋਂ ਆਪਾਂ ਮੈਲ ਵਾਲਾ ਕੱਪੜਾ ਪਾਵਾਂਗੇ ਹਨਾ, ਉਦੋਂ ਥੋੜ੍ਹਾ ਜਿਹਾ ਇਹ ਬਹਿ ਜੂ ਤੇ ਕੱਪੜੇ ਬਹੁਤ ਸੋਹਣੇ ਨਿਖਰ ਜਾਣਗੇ। ਤੇ ਇੱਧਰ ਤੁਸੀਂ ਚਲਾ ਕੇ ਨਾ ਇਹਦੇ ਵਿੱਚ ਸਪਿਨਰ 'ਚ ਤੇ ਥੋੜ੍ਹਾ ਟਾਈਮ 1 ਮਿੰਟ ਤੋਂ ਲੈ ਕੇ 1 ਮਿੰਟ ਤੇ ਆਪਾਂ ਲਾਈ, 1 ਮਿੰਟ ਆਪਾਂ ਇਹਨੂੰ ਸੁਕਾ ਕੇ ਤੇ ਆਈਂ ਤਾਰ ਤੇ ਕੱਪੜੇ ਸੁੱਕਣੇ ਪਾ ਦਾਂਗੇ। ਇੱਧਰ ਵੀ ਇਹ ਬੋਲ ਪਈ, ਇਹਨੂੰ ਆਪਾਂ ਦੋ ਵਾਰਾਂ ਚਲਾ ਦਾਂਗੇ, ਇੱਕ ਵਾਰ ਫਿਰ ਚਲਾ ਕੇ ਕੱਢ ਲੈਂਦੇ ਹਾਂ। ਫਿਰ ਆਪਾਂ ਨਾ ਆਵੇ ਚਾਦਰ ਆਪਣੀ ਆਹ ਨਾ ਪਰਦਾ ਪਾਇਆ ਸੀ ਜਾਲੀ ਮੂਹਰੇ ਰਸੋਈ 'ਚ ਤੇ ਕਾਫੀ ਗੰਦੀ ਹੋਈ ਪਈ, ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਨਿਖਰੂਗੀ ਸ਼ੈਂਪੂ ਦੇ ਸਰਫ ਸ਼ੈਂਪੂ ਵਿੱਚ ਪਾਉਣ ਨਾਲ। ਤੇ ਇਸ ਤਰ੍ਹਾਂ ਤੁਸੀਂ ਵੀ ਹਨਾ ਬਿਨਾਂ ਗਰਮ ਪਾਣੀ ਕੀਤਿਆਂ, ਬਿਨਾਂ ਕੁਛ ਹੋਰ ਸਰਫ ਸੋਡਾ ਪਾਇਆ, ਸਿਰਫ 1 ਰੁਪਈਏ ਦੀ ਪੁੜੀ ਆਉਂਦੀ ਹੈ ਸ਼ੈਂਪੂ ਦੀ ਹਨਾ, ਜਾਂ ਤੁਹਾਡੇ ਕੋਲ ਐਕਸਪਾਇਰ ਹੋਇਆ ਪਿਆ ਕੋਈ ਸ਼ੈਂਪੂ ਆਪਾਂ, ਜਾਂ ਆਪਾਂ ਨੂੰ ਕਈ ਵਾਰ ਕੋਈ ਪਸੰਦ ਨਹੀਂ ਹੁੰਦਾ, ਜਿਵੇਂ ਆਪਾਂ ਆਪਣੇ ਵਾਲਾਂ ਨੂੰ ਖਰੜਾ ਜਿਹਾ ਕਰ ਦਿੰਦਾ ਕੋਈ ਸ਼ੈਂਪੂ ਹਨਾ, ਉਸ ਤਰ੍ਹਾਂ ਤੁਹਾਡੇ ਕੋਲੇ ਪਿਆ, ਤੁਸੀਂ ਇਸ ਤਰ੍ਹਾਂ ਕੱਪੜੇ ਧੋ ਸਕਦੇ ਆ ਜੀ ਪਾ ਕੇ। ਤੇ ਜਦੋਂ ਮੈਲ ਵਾਲਾ ਕੱਪੜਾ ਪਿਆ, ਨਾਲੇ ਤਾਂ ਕੱਪੜਾ ਸਾਫ਼ ਹੋ ਜੂ, ਨਾਲੇ ਤੁਹਾਡੇ ਹੱਥਾਂ ਤੋਂ ਸਾਰੀ ਮੈਲ ਲੱਥ ਜੂਗੀ। ਸ਼ੈਂਪੂ ਆਪਾਂ ਨੂੰ ਹੀ ਲੱਗਦਾ ਹੁੰਦਾ ਵੀ ਇਹ ਇੰਨੇ ਕਾਲਾ ਤੇ, ਪਰ ਕੰਮ ਬਹੁਤ ਦਿੰਦਾ ਸ਼ੈਂਪੂ ਜੀ। ਚਲੋ ਜੀ, ਆਪਾਂ ਆਪਣਾ ਬੰਦ ਹੋਣ ਵਾਲੀ ਆ ਇਹ, ਤੇ ਆਪਾਂ ਫੇਰ ਕੱਢ ਲਗੇ ਕੱਪੜੇ, ਸ਼ੈਂਪੂ ਵਾਲਾ ਹੱਥ ਧੋ ਲਗੇ ਤੇ ਆਪਾਂ ਆਈਂ ਤਾਰ ਤੇ ਪਾ ਕੇ ਦਿਖਾਉਣੇ ਆ ਤੁਹਾਨੂੰ। ਬਿਨਾਂ ਪ੍ਰੈਸ ਕੀਤੇ ਤੁਸੀਂ ਕਟਿੰਗ ਕਰ ਸਕਦੇ ਆ। ਆਪਾਂ ਇੱਕ ਵੀਡੀਓ, ਇੱਕ ਬਲੌਗ ਦੇ ਵਿੱਚ ਤੁਹਾਨੂੰ ਦੋ ਟ੍ਰਿਕਾਂ ਦੱਸੀਆਂ ਹਨਾ ਕੱਪੜੇ ਧੋਣ ਦੀਆਂ। ਇੱਕ ਤਾਂ ਤੁਸੀਂ ਅਣ ਸੀਤੇ ਕੱਪੜੇ, ਅਣਸਿਉਂਤੇ ਕੱਪੜਿਆਂ ਦੀ ਕਟਿੰਗ ਕਰਨੀ ਹੈ ਤੇ ਕਿਸ ਤਰ੍ਹਾਂ ਵਾਸ਼ ਕਰਨਾ, ਤੇ ਇੱਕ ਆਪਾਂ ਮੈਲੇ ਤੋਂ ਮੈਲਾ ਕੱਪੜਾ ਕਿਵੇਂ ਧੋ ਸਕਦੇ ਆ ਮਸ਼ੀਨ 'ਚ। ਬਸ ਇੱਕ ਪੁੜੀ ਸ਼ੈਂਪੂ ਦੀ ਪਾਓ, ਇਹ ਚੀਜ਼ ਪਾਓ ਤੇ ਕੱਪੜਿਆਂ ਨੂੰ ਫੁੱਲਾਂ ਵਾਂਗੂ ਨਿਖਾਰੋ ਬਿਨਾਂ ਕੁਛ ਪਾਇਆ। ਤੁਸੀਂ ਜ਼ਰੂਰ ਟ੍ਰਿਕ ਅਪਣਾਇਓ ਜੀ। ਆਪਣਾ ਹੋ ਗਿਆ ਬੰਦ ਸਪਿਨਰ ਤੇ ਹੁਣ ਆਪਾਂ ਕੱਪੜੇ ਲੈਣੇ ਕੱਢ। ਚਲੋ ਜੀ, ਮੇਰੇ ਕੋਲ ਸਟੈਂਡ ਹੈ ਨਹੀਂ, ਮੈਨੂੰ ਫੋਨ ਬੰਦ ਕਰਨਾ ਪੈਣਾ। ਲਓ ਜੀ, ਆਪਾਂ ਸਪਿਨਰ ਚੋਂ ਕੱਢ ਲਏ ਆ ਇਹ ਅਣਸੀਤੇ ਕੱਪੜਿਆਂ ਨੂੰ ਧੋ ਕੇ। ਆ ਇਹਦੇ ਨਾਲ ਮੈਚਿੰਗ ਸਲਵਾਰ ਆ ਜੀ, ਤੇ ਥੋੜੀ ਜਿਹੀ ਇਦੋਂ ਵੀ ਤੁਸੀਂ ਤਹਿ ਖਿਲਾਰ ਸਕਦੇ, ਪਰ ਤੁਹਾਨੂੰ ਦਿਖਾਵਾਂ ਜੀ, ਇਹ ਭਾਵੇਂ ਆਪਾਂ ਸਪਿਨਰ 'ਚ ਕੱਢੇ ਆ 1 ਮਿੰਟ ਲਾ ਕੇ, ਨਾਲੇ ਤਾਂ ਆਪਣੇ ਕੱਪੜੇ ਸੁੱਕ ਗਏ, ਨਾਲੇ ਇਹਨਾਂ 'ਚ ਭੂਰਾ ਵਾਲ ਨਹੀਂ ਪਏ। ਆਈਂ ਆਪਾਂ ਤਹਿ ਖੋਲ ਕੇ ਇਹਨਾਂ ਦੀ ਕਟਿੰਗ ਕਰ ਸਕਦੇ ਆ। ਦੇਖੋ ਜੀ, ਕਿਸੇ ਵੀ ਤਹਿ 'ਚ ਨਹੀਂ ਇਹਨਾਂ ਦਾ ਪਿਆ ਵਾਲ, ਵਧੀਆ ਇਹ। ਤੇ ਨਾਲੇ ਦੱਸਿਓ ਤੁਹਾਨੂੰ ਮੇਰੇ ਕੱਪੜਿਆਂ ਦੀ ਸ਼ਾਪਿੰਗ ਪ੍ਰਿੰਟ ਕਿਸ ਤਰ੍ਹਾਂ ਲੱਗਾ ਇਹ। ਤੇ ਆਹ ਮੈਚਿੰਗ ਸੂਟ ਆ ਵੱਡੇ ਪਣੇ ਦਾ, ਆਹ ਕਮੀਜ਼ ਹੈ, 170 ਕਿੰਨਾ ਕੱਪੜਾ ਇਹਦਾ, ਤੇ ਆਹ 5-5 ਮੀਟਰ ਦੇ ਆ ਦੋ। ਤੇ ਦੇਖੋ ਜੀ ਤੁਸੀਂ, ਐਵੇਂ ਤੁਸੀਂ ਸੁਕਾ ਕੇ ਕੱਪੜੇ ਵਧੀਆ ਕਟਿੰਗ ਕਰ ਸਕਦੇ ਆ। ਦੇਖੋ ਜੀ, ਜ਼ਰੂਰ ਦੱਸਿਓ ਕਮੈਂਟ ਕਰਕੇ ਤੁਹਾਨੂੰ ਮੇਰੀ ਸ਼ਾਪਿੰਗ, ਸੂਟਾਂ ਦੇ ਪ੍ਰਿੰਟ, ਕਲਰ ਕਿਸ ਤਰ੍ਹਾਂ ਦੇ ਲੱਗੇ ਤੇ ਧੋਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਾ। ਠੀਕ ਹੈ ਜੀ। ਲਓ ਜੀ, ਆਪਾਂ ਆਹ ਚਾਦਰ ਧੋਤੀ ਹੈ, ਤੁਸੀਂ ਦੇਖ ਸਕਦੇ ਕੈਮਰੇ ਦੇ ਵਿੱਚ, ਵੀਡੀਓ ਦੇ ਵਿੱਚ। ਵਧੀਆ ਇਹ ਸਾਫ਼ ਹੋ ਗਈ ਹੈ। ਇੱਕ ਸ਼ੈਂਪੂ ਦੀ ਪੁੜੀ ਪਾਉਣ ਨਾਲ ਸਾਰੇ ਕੱਪੜੇ ਧੋਤੇ ਜਾਂਦੇ ਆ। ਜਿਹੜਾ ਥੋੜਾ ਜਿਹਾ ਮੈਲ ਵਾਲਾ ਕੱਪੜਾ ਉਹ ਆਪਾਂ ਬਾਅਦ ਚ ਪਾ ਸਕਦੇ ਆ। ਦੂਰੋਂ ਕੈਮਰਾ ਕਰਕੇ ਵੀ ਦਿਖਾ ਦਿੰਦੀ, ਨਵਾਂ ਵਰਗੀ ਲੱਗਣ ਲੱਗ ਗਈ ਜੀ ਜਮਾਂ।
ਚਾਦਰ ਇਹ, ਤੇ ਇਹ ਆਪਣੀ ਜਾਲੀ 'ਚ ਪਾਈ ਵੀ ਸੀਗੀ। ਇਸ ਤਰ੍ਹਾਂ ਤੁਸੀਂ ਵੀ ਇੱਕ ਸ਼ੈਂਪੂ ਦੀ ਪੁੜੀ ਪਾ ਕੇ ਮਸ਼ੀਨ ਦੇ ਵਿੱਚ ਸਾਰੇ ਕੱਪੜੇ 1 ਰੁਪਈਏ 'ਚ ਧੋ ਸਕਦੇ ਆ। ਆਪਾਂ ਸਰਫ ਤਾਂ ਡੇਲੀ ਪਾਉਣੀ ਹੁੰਦੀ ਹੈ। ਠੀਕ ਹੈ ਜੀ, ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਜੀ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਾਦਰ ਨਵੀਂ ਨਵੀਂ ਬਣ ਗਈ।